ਤਸਵੀਰਾਂ ਦੇ ਵਿੱਚ ਤੁਸੀਂ ਰਾਖ ਨੂੰ ਫਰੋਲਦੇ ਹੋਏ ਕੁਝ ਲੋਕਾਂ ਨੂੰ ਦੇਖ ਰਹੇ ਹੋ। ਦਰਅਸਲ ਇਹ ਮਸੀਹ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ, ਜਿਨ੍ਹਾਂ ਦੇ ਪਵਿੱਤਰ ਬਾਈਬਲ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ, ਜਿਸ ਤੋਂ ਬਾਅਦ ਮਸੀਹ ਭਾਈਚਾਰੇ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਚੱਲਦੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਮਹਿਲਾ ਨੇ ਗੱਲਬਾਤ ਕਰਦੇ ਹੋਏ ਅਤੇ ਉੱਥੇ ਹੀ ਮਸੀਹ ਭਾਈਚਾਰੇ ਨੇ ਦੱਸਿਆ ਕਿ ਜਾਣ ਬੁੱਝ ਕੇ ਅਜਿਹੀ ਹਰਕਤ ਕੀਤੀ ਹੈ।
ਸਾਡਾ ਮਸਲਾ ਇਹ ਆ ਕਿ ਪਹਿਲਾਂ ਇਹਨਾਂ ਨਾਲ ਲੜੇ ਸੀ ਤੇ ਉਹਨਾਂ ਦੇ ਘਰ ਮਿਸਤਰੀ ਲੱਗਾ ਸੀ ਇਹ, ਤੇ ਇਹਨਾਂ ਕਾਰਨ ਨਾ ਇਹਨਾਂ ਨੇ ਇਹ ਕਿਹਾ ਕਿ
ਗਵਾਹੀ ਸੱਚ ਦੀ ਦਿੱਤੀ ਇਹਨਾਂ ਨੇ।
ਅਸੀਂ ਸੱਚ ਦੀ ਗਵਾਹੀ ਦਿੱਤੀ ਕਿਉਂਕਿ ਅਸੀਂ ਝੂਠ ਬੋਲ ਹੀ ਨਹੀਂ ਸਕਦੇ। ਤੇ ਦੂਸਰੀ ਗੱਲ ਨਾ, ਇੱਕ ਦਿਨ ਮੈਂ ਆਈ ਹਾਂ ਤੇ ਮੈਨੂੰ ਕਹਿੰਦਾ ਕਿ ਤੁਹਾਡੇ ਜੇ ਕੋਈ ਪੈਸੇ ਧੇਲੇ ਦੀ ਲੋੜ ਹੈ ਤੇ ਤੂੰ ਲੈ ਲਾ ਮੇਰੇ ਕੋਲ ਤੇ ਮੇਰੇ ਨਾਲ ਇੱਦਾਂ ਸੰਬੰਧ ਬਣਾ। ਮੈਂ ਸਿੱਧਾ ਕਿਹਾ, ਮੈਂ ਕਿਹਾ ਮੈਂ ਆਪਣੇ ਘਰ ਵਾਲੇ ਨਾਲ ਹੀ ਰਹਿਣਾ ਵਾ, ਤੇਰੇ ਨਾਲ ਤੇ ਤੇਰੇ ਸਗਾਤ ਜਿਹੜੀ ਨਾ ਮੈਂ ਕਿਹ ਤੋਂ ਰਵਾਂ। ਤੇ ਫਿਰ ਇੰਨੇ ਸਮੇਂ ਨੇ।
ਕਿਹਨੇ ਕਿਹਾ ਤੁਹਾਨੂੰ ਇਹ? ਤੇ ਇਸ ਜਦੋਂ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਤੁਸੀਂ ਕੋਈ ਦਰਖਾਸਤ ਦਿੱਤੀ ਥਾਣੇ ਜਾਂ ਹੋਰ ਕਿਤੇ
ਇਹਨੇ ਪਹਿਲੋਂ
ਨਹੀਂ, ਅਸੀਂ ਦਰਖਾਸਤ ਨਹੀਂ ਦਿੱਤੀ। ਮੈਂ ਇਹਨੂੰ ਕਿਹਾ ਕਿ ਤੂੰ ਆਪਣੀ ਕੁੜੀ ਵਸਾ ਦੇ, ਮੈਂ ਚੱਲ ਜਾਂਦੀ। ਤੇ ਇੰਨੀ ਗੱਲ ਤੋਂ ਆਂਦਾ, ਫਿਰ ਇੱਕ ਦਿਨ ਮੈਨੂੰ ਕਹਿੰਦਾ ਕਿ ਪੈਸਾ ਧੇਲੇ ਦੀ ਲੋੜ ਆ ਤੇ ਤੁਸੀਂ ਲੈ ਲਿਆ ਕਰੋ, ਤੁਹਾਡਾ ਘਰ ਕਿੱਦਾਂ ਦਾ ਵਾ? ਮੈਂ ਕਿਹਾ ਜਿੱਦਾਂ ਦਾ ਮਰਜ਼ੀ, ਮੈਂ ਤੇ ਸਹੀ ਰਹਿਣ ਦੀ ਨਾ।
ਅੱਜ ਕੀ ਮਸਲਾ ਹੋਇਆ ਜਿਹੜਾ ਅੱਜ?
ਅੱਜ ਇਹ ਮਸਲਾ ਹੋਇਆ ਕਿ ਇਸੇ ਵਜੂਦ ਤੇ ਮੇਰੇ ਘਰ ਵਾਲੇ ਨੂੰ ਲੈ ਗਏ ਕਿ ਇਹਨੇ ਦਰਖਾਸਤ ਗਵਾਹੀ ਕਿਉਂ ਦਿੱਤੀ ਆ।
ਉਹ ਗਵਾਹੀ ਸੱਚ ਦੀ ਗਵਾਹੀ ਕਿਉਂ ਦਿੱਤੀ ਇਹਨੇ? ਸੱਚ ਕਿਉਂ ਬੋਲਿਆ?
ਇਹ ਜਿਹੜੀ
ਉਹਨਾਂ ਖੁਦ ਸਾੜੀ ਆ।
ਸਾੜ ਕੇ ਖੁਦ ਤੇ ਨਾ ਇਹਦੇ ਘਰ ਵਾਲੇ ਦਾ ਲਾਉਂਦੇ ਆ।
ਖੁਦ ਸਾੜ ਕੇ ਤੇ ਨਾ ਮੇਰੇ ਘਰ ਵਾਲੇ ਦਾ। ਮੇਰੇ ਬੰਦੇ ਦੀ ਤਾਂ ਗਵਾਹੀ ਹਰ ਕੋਈ ਦੇ ਸਕਦਾ ਕਿਉਂਕਿ ਉਹ ਇੱਦਾਂ ਦਾ ਇਨਸਾਨ ਹੈਗਾ ਹੀ ਨਹੀਂ ਹੈ।
ਸਾਰਾ ਵਿਹੜਾ ਸਾਰੀ ਠੱਡੀ, ਇੱਕ ਬੰਦਾ ਵੀ ਉਹਦੇ ਬੰਦੇ ਦੀ ਗਵਾਹੀ ਦੇ ਦੇ ਇੱਥੇ ਤੇ ਫਿਰ ਇੱਕ ਵੀ ਬੰਦਾ ਉਹਦੇ ਨਾਲ ਨਹੀਂ ਹੈਗਾ, ਕਿਉਂਕਿ ਇਹਨੇ ਸਾਰਿਆਂ ਨੂੰ ਆਂਦਾ ਮੈਂ ਇਹਨਾਂ ਚੂੜਿਆਂ ਨੂੰ ਜੁੱਤੀ ਥੱਲੇ ਰੱਖਿਆ, ਉਹ ਵੀ ਇੱਥੇ ਪਰਚਾ ਹੋਣ ਲੱਗਾ ਚੂੜੀਆਂ,
ਜੁੱਤੀ ਥੱਲੇ ਰੱਖਿਆ।
ਸਾਰੀ ਵਾਦੀ ਨੂੰ ਆਂਦਾ ਜੁੱਤੀ ਥੱਲੇ ਰੱਖਿਆ, ਕੀ ਜੁੱਤੀ ਥੱਲੇ ਰੱਖਿਆ ਵਾ।
ਆਂਦਾ ਮੈਂ ਚੂੜਿਆਂ ਨੂੰ ਚੂੜੇ ਆਂਦਾ ਸਾਰਿਆਂ ਚੂੜੇ ਕਹਿੰਦੇ।
ਹਾਂਜੀ, ਮੇਰੇ ਘਰ ਤੇ ਖੁਦ ਤਿੰਨ ਬਾਈਬਲਾਂ ਪਈਆਂ, ਮੈਂ ਕਿਉਂ ਅੱਗ ਲਾਉਣੀ ਮੇਰੇ ਘਰ ਵਾਲੇ ਨੇ?
ਇਹ ਤਾਂ ਮਸੀਹ ਭਾਈ ਚਾਹੇ
ਨਾਲੇ ਬਾਈਬਲ ਨੂੰ ਅੱਗ ਲਾ ਕੇ ਕੀ ਫਾਇਦਾ ਸਾਨੂੰ? ਕੁਝ ਮਿਲਣਾ, ਹੱਲ ਹੋਣਾ?
ਇਹ ਤੇ ਆਪ ਖੁਦਾ ਚ ਚੱਲਣ ਡਈ ਚਰਚ ਤੇ ਨਾਲ ਹੀ,
ਨਾਲ ਹੀ ਹੈ ਚਰਚ ਤੇ
ਇਹ ਕੈਥੋਲਿਕ ਮਿਸ਼ਨ ਦੀ
ਪਰ ਇਹ
ਕੈਥਲਿਕ।
ਚਰਚ।
ਸੜੀ ਨਹੀਂ, ਸਵੇਰੇ ਨਹੀਂ ਸੜੀ ਨਾ, ਬਾਅਦ ਚ ਡਰਾਮਾ ਰਚਿਆ ਨਾ, ਢੋਂਗਬਾਜੀ ਰਚਾਈ ਸਿਰਫ ਇਹਨਾਂ ਵੀ ਗਵਾਹੀ।
ਇਹ ਢੋਂਗਬਾਜੀ ਰਚਾਈ ਆ ਉਹਨੂੰ, ਸਿਰਫ ਗਵਾਹੀ ਤੋਂ ਉਹਨੂੰ ਹਟਾਉਣ ਵਾਸਤੇ।
ਇਹ ਕੀ ਆ?
ਬਾਈਬਲ ਜੇ ਬਾਈਬਲ ਤੂੰ ਨਾ ਹੱਥ ਲਾ, ਇਹ ਘਰੋਂ ਲਿਆ ਕੇ ਸਾਰੀ ਹੱਥ ਨਾ ਤੂੰ ਲਾ, ਕਿਉਂਕਿ ਉਹਦੇ ਹੱਥ ਪਹਿਲਾਂ ਲੱਗੇ ਆ।
ਐ ਜੇ ਆਜ ਇਹਨੇ ਘਰੋਂ ਲਿਆ ਕੇ ਸਾੜੀ ਜੇ, ਇਹਨੇ ਘਰੋਂ ਲਿਆ ਕੇ ਆਜ ਘਰੋਂ ਲਿਆ ਕੇ ਸਾੜੀ ਐ।
ਕਿੰਨੇ ਸਾੜੀ ਆ?
ਇਹਦੀ ਨਾ ਹੁਣ ਕਾਤਕਾਰ ਕਰਿਓ।
ਇਹ ਕਿਰਪਾਲ ਸਿੰਘ ਸਨ ਆਫ ਸਰਦਾਰਾ ਸਿੰਘ ਨੇ ਸਾੜੀ ਆ। ਇੱਕ ਇਹਦੇ ਨਾਲ ਮੰਗਾ ਮਸੀਹ ਸਨ ਆਫ ਜੈ ਮਸੀਹ, ਉਹਦਾ ਨਾਲ ਪੁੱਤਰ ਆ, ਪੁੱਤਰ ਦੇ ਨਾਮ ਕੀ ਉਹਦਾ ਨਾਂ?
ਮੰਗਾ ਹੀ ਜ਼ਿਆਦਾ ਵੱਜਦਾ।
ਨਹੀਂ, ਪੁੱਤਰ ਦੇ ਉਹਦਾ ਮੁੰਡੇ ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਇੱਕ ਵੱਡੇ। ਆਹੋ,
ਇਹਨਾਂ ਤਿੰਨਾਂ ਦਾ ਕੰਮ ਆ। ਮੈਂ ਚਰਚ ਦਾ ਸੇਵਾਦਾਰ ਆ। ਬਾਈਬਲ ਨੂੰ ਕਿਸੇ ਨੇ ਹੱਥ ਨਹੀਂ ਲਾਇਆ, ਕੁਛ ਵੀ ਨਹੀਂ ਇੱਥੇ ਹੋਇਆ। ਇਹਨਾਂ ਨੇ ਆਪਣੀ ਚਾਲ ਚਲਾਈ ਆ, ਕਿਉਂਕਿ ਇਹਦਾ ਝਗੜਾ ਚੱਲਣ ਡਿਆ। ਝਗੜਾ ਚੱਲਣ ਦੇ ਕਾਰਨ ਇਹਨਾਂ ਨੇ ਬਾਈਬਲ ਨੂੰ ਸਾੜਿਆ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਉਹ ਆਪ ਜਿਹੜੇ ਹੀ ਉਹ ਆਪ ਚਰਚ, ਉਹਨਾਂ ਦਾ ਪਰਿਵਾਰ ਚਰਚ ਜਾਂਦਾ, ਕਿਸੇ ਨੇ ਬਾਈਬਲ ਨਹੀਂ ਸਾੜੀ। ਕਿਉਂਕਿ ਮੈਂ ਸਵੇਰੇ ਵੀ ਚਰਚ ਆਇਆ, ਬਾਈਬਲ ਸਹੀ ਸਲਾਮਤ ਹੈ ਚਰਚ ਵਿੱਚ।
ਸਵੇਰੇ ਹੀ ਹੋ ਕੇ ਗਏ ਇੱਥੋਂ
ਇਹ ਜਿਹੜੀ ਸਾੜੀ ਪਈ, ਇਹ ਕੀ, ਇਹ ਕਿੱਥੋਂ ਲਿਆਂਦੀ ਫਿਰ?
ਇਹ ਉਹਨਾਂ ਘਰੋਂ ਲਿਆ ਕੇ ਸਾੜ ਕੇ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ ਉਹਦੇ ਘਰ
ਹੈ ਬਾਈਬਲ ਹੀ ਆ।
ਇਹ ਬਾਈਬਲ ਹੀ ਹੈ ਜਿਹੜੀ ਸਾੜੀ ਪਈ ਆ?
ਉਹਨਾਂ ਪਰਿਵਾਰ ਨੂੰ। ਇਹ ਬਾਈਬਲ ਆ ਸਾੜੀ ਆ, ਨਵਾਂ ਨੇਮ ਮੇਰਾ ਛੋਟਾ ਨੇਮ ਆ, ਇਹਨੂੰ ਸਾੜਿਆ ਗਿਆ, ਉਹਨਾਂ ਘਰੋਂ ਲਿਆ ਕੇ ਸਾੜਿਆ ਗਿਆ ਵਾ, ਕਿਉਂਕਿ ਕਿਸੇ ਨੇ ਇਹਨੂੰ ਹੋਰ ਕਿਸੇ ਨੇ ਨਹੀਂ ਸਾੜਿਆ। ਜਦੋਂ ਮੈਂ ਚਰਚ ਚ ਆਇਆ, ਕੋਈ ਵੀ ਇੱਥੇ ਬਾਈਬਲ ਨਹੀਂ ਸੜੀ, ਕੁਛ ਵੀ ਕੋਈ ਵੀ ਕੰਮ ਨਹੀਂ ਹੋਇਆ।
ਸਵੇਰੇ ਚਰਚ ਚ ਹੋ ਕੇ ਗਏ
ਇਹ ਸਿਰਫ ਉਹਨੂੰ ਫਸਾਉਣ ਦੇ ਕਾਰਨ, ਕਿਉਂਕਿ ਝਗੜਾ ਜਿਹੜਾ ਚੱਲ ਰਿਹਾ ਸੀ ਦੀਵਾਰ ਦਾ, ਦੀਵਾਰ ਦੇ ਵਿੱਚ ਉਹ ਰਾਜ ਮਿਸਤਰੀ ਦਾ ਕੰਮ ਕਰਦਾ ਸੀ। ਉਹਨੇ ਸਿਰਫ ਇਹੋ ਗਵਾਹੀ ਦਿੱਤੀ ਵੀ ਇਹ ਘਰ ਆਣ ਕੇ ਗਲ ਪਿਆ, ਪੰਚਾਇਤ ਦੇ ਸਾਹਮਣੇ ਨੇ ਇਹੋ ਦੱਸਿਆ ਸੀ ਕਿ ਪੰਚਾਇਤ ਦੇ ਘਰ ਆਣ ਕੇ ਗਲ ਪਿਆ।
ਇਹ ਆ ਗਏ ਯਾਰ, ਉਹ 2 ਮਿੰਟ ਰੁਕ ਜਾ, ਬੰਦ ਕਰਾ ਲਈਏ ਤੁਹਾਨੂੰ।
ਉਹ ਇਹਦੇ ਸਾਡੀ ਭਰਜਾਈ ਵੱਡੀ ਦੇ ਲੀੜੇ ਪਾੜੇ ਆ, ਨੌ ਸਾਡੀ ਨੂੰ ਇਹਨੇ ਡਾਂਗਾ ਮਾਰ ਬਹੁਤ
ਬੌਸ ਬਾਲ
ਇਹ ਕੋਈ ਪੁਰਾਣੀ ਗੱਲ ਆ?
ਨਹੀਂ, ਉਹਦੇ ਪਰਚਾ 'ਚ ਹੋਇਆ, ਉਹਦੇ ਤੇ ਪਰਚਾ ਹੋਣ ਡਿਆ ਨਾ ਉੱਤੇ, ਉਹ ਝਗੜਾ ਚੱਲਣ ਕਰਕੇ
ਥੋੜੇ ਦਿਨ ਦੀ ਗੱਲ ਆ, ਪਰਚਾ ਹੋਇਆ ਵਾ।
ਉਹ ਰੰਜਿਸ਼ ਆ ਵਾ।
ਉਹਦੇ ਰੰਜਿਸ਼ ਦੇ ਅਨੁਸਾਰ ਜਿਹੜਾ ਇਹ ਕੌਤਕ ਉਲਟਾ ਰਚਣ ਡਿਆ ਕਿ ਮੈਂ ਇਹ ਜਿਹੜੇ ਗਵਾਹੀ ਦੇਣ ਡਿਆ, ਗਵਾਹ ਬਣ ਡਿਆ ਵਾ, ਤੇ ਇਹਨੂੰ ਮੈਂ ਕਿਸੇ ਨਾ ਕਿਸੇ ਤਰੀਕੇ ਨੂੰ ਫਸਾ ਦਈਏ, ਇਹ ਗਵਾਹ ਨਾ ਬਣੇ।
ਫਸਾ ਦਈਏ, ਫਸਾ ਦਈਏ।
ਤੇ ਜਿਹੜਾ ਉਹ ਬੌਸ ਬਾਲ ਮਾਰ ਕੇ ਤੇ ਉਹਦੇ ਬੇਟੀ ਦੇ 3 ਆਪਰੇਸ਼ਨ ਹੋਇਆ, 3 ਉਹਦੀਆਂ ਬੇਟੀਆਂ, ਪਰਿਵਾਰ ਗਰੀਬ ਆ ਬਹੁਤ, ਆਪਣਾ ਟੈਂਪੂ ਦਾ ਕੰਮ ਚਲਾ ਕੇ ਤੇ ਬੜਾ ਟਾਈਮ ਪਾਸ ਕਰਨ ਡਿਆ, ਬੜੀ ਮੁਸ਼ਕਲ ਜੀ।
ਇਹ ਤੁਸੀਂ ਇਹ
ਇੱਥੇ ਸੇਵਾ ਮੈਂ ਕਰਦਾ ਵਾਂ।
ਇਹ ਪੱਕਾ ਹੋ ਚੁੱਕਾ ਜੀ ਕਿ ਇਹ ਬਾਈਬਲ ਹੀ ਹੈ।
ਹਾਂ, ਇਹ ਤੁਸੀਂ ਆਏ ਵੀ ਇਹੋ ਹੀ ਆ।
ਇਹ ਬਾਈਬਲ ਹੀ ਹੈ ਜੀ। ਹਾਂਜੀ, ਇਹੋ ਬਾਈਬਲ ਆ, ਬਾਈਬਲ ਇਹ ਇੱਕ ਮਿੰਟ,
ਆ ਪੜੋ ਜਿਹੜੇ ਪੇਜ ਆਏ ਰਹਿ ਗਏ ਆ।
ਇੱਕ
ਇਹ ਲਾਇਆ ਹੱਥ, ਇਹੋ ਹੱਥ ਲਾ
ਆ
ਬਾਈਬਲ ਦੇ ਹੱਥ
ਆ ਵੇ
ਵੇਖੋ ਇਹਦੇ ਵਿੱਚ, ਕਿਉਂਕਿ ਬਾਈਬਲ ਜਿਹੜੀ ਹੈ ਇਹਨਾਂ ਖੁਦ ਇਹਨਾਂ ਸਾੜੀ ਆ, ਕਿਸੇ ਨੇ ਵੀ ਸਾੜੀ ਨਹੀਂ ਗਈ, ਕਿਸੇ ਦਾ ਵੀ ਨਾਂ ਨਹੀਂ ਆ, ਕੋਈ ਵੀ ਇਹਦੇ ਵਿੱਚ ਸ਼ਾਮਲ ਨਹੀਂ ਹੈਗਾ, ਸਿਰਫ ਇਹਨਾਂ ਦੀ ਇੱਕ ਚਾਲ ਆ।
ਨਾਲ ਕੁਛ ਨਹੀਂ ਹੋਣਾ।
ਹਾਂਜੀ, ਕਿਰਪਾਲ ਤੇ ਮੰਗਾ ਮਸੀਹ ਤੇ ਉਹਦਾ ਮੁੰਡਾ ਸ਼ਮਸ਼ੇਰ ਸਿੰਘ।
ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਵਲੈਤ ਮਸੀਹ ਬੰਟੀ ਆ, ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਨੈਸ਼ਨਲ ਕੋਆਰਡੀਨੇਟਰ ਹਾਂ। ਅੱਜ ਮੈਨੂੰ ਸਵੇਰੇ ਕੋਈ ਲਗਭਗ 9:30 ਵਜੇ ਦੇ ਕਰੀਬ ਇਸ ਪਿੰਡ ਦੇ ਵਿੱਚੋਂ ਫੋਨ ਆਇਆ ਸੀ ਕਿ ਇੱਥੇ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰੀ ਆ ਕਿ ਪ੍ਰਭੂ ਯਿਸੂ ਮਸੀਹ ਜਿਹੜਾ ਸਾਡਾ ਜਿੰਦਾ ਮੁਕਤੀਦਾਤਾ ਆ, ਜੋ ਸਾਡਾ ਪਵਿੱਤਰ ਬਾਈਬਲ ਆ, ਉਹਦੀ ਜਿਹੜੀ ਇੱਕ ਪੂਰੀ ਅੰਜੀਲ ਜਿਹੜੀ ਆ, ਬਾਈਬਲ ਜਿਹੜੀ ਆ, ਉਹ ਇਸ ਪਿੰਡ ਦੇ ਵਿੱਚ ਕਿਸੇ ਸ਼ਰਾਰਤੀ ਬੰਦੇ ਵੱਲੋਂ ਉਹਨੂੰ ਸਾੜ ਦਿੱਤਾ ਗਿਆ ਵਾ ਅਤੇ ਪੂਰੀ ਦੀ ਪੂਰੀ ਸਾੜ ਦਿੱਤੀ, ਨਾਲ ਉਹਦੇ ਕੁਝ ਪੰਨੇ ਜਿਹੜੇ ਆ ਉਸ ਪਿੰਡ ਦੇ ਵਿੱਚ ਸੜਕ ਦੇ ਉੱਤੇ ਖਿਲਾਰੇ। ਮਨ ਨੂੰ ਇੰਨਾ ਜ਼ਿਆਦਾ ਦੁੱਖ ਲੱਗਾ ਵਾ ਕਿ ਤੁਹਾਨੂੰ ਦੱਸ ਨਹੀਂ ਸਕਦੇ। ਅੱਜ ਅਸੀਂ ਸਭ ਈਸਾਈ ਜਿਹੜੇ ਮਸੀਹ ਲੋਕ, ਪ੍ਰਭੂ ਨੂੰ ਮੰਨਣ ਵਾਲੇ ਲੋਕ ਆ, ਅੱਜ ਅਸੀਂ ਚਰਚਾਂ ਦੇ ਵਿੱਚ ਖਲੋਣ ਵਾਲੇ ਲੋਕ ਆ, ਲੇਕਿਨ ਅੱਜ ਏਡੀ ਮੰਦਭਾਗੀ ਘਟਨਾ ਜਿਹੜੀ ਬੇਅਦਬੀ ਹੋਈ ਆ, ਇਹਦੇ ਨਾਲ ਸਾਡੇ ਜਿਹੜੇ ਦਿਲ ਨੇ ਉਹ ਵਲੂੰਧਰੇ ਗਏ ਆ। ਔਰ ਮੈਂ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਵਾਂ, ਐਸਐਸਪੀ amritsar ਦਿਹਾਤੀ ਦਾ, ਜਿਨ੍ਹਾਂ ਨੂੰ ਮੇਰੇ ਵੱਲੋਂ ਮੈਂ ਜਦੋਂ ਉਹਨਾਂ ਨੂੰ ਇੱਕ ਘਟਨਾ ਦੀ ਜਾਣਕਾਰੀ ਦਿੱਤੀ, ਉਹਨਾਂ ਨੇ ਵਿਦਨ 30 ਮਿੰਟ, 30 ਮਿੰਟਾਂ ਦੇ ਵਿੱਚ ਪੂਰੀ ਕਾਰਵਾਈ ਕਰਕੇ ਇਹ ਜਿਹੜਾ ਇਹ ਸਾਡਾ FIR ਦਰਜ ਕੀਤੀ ਆ ਔਰ ਇਹਦੀ ਜਿਹੜੀ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਔਰ DSP ਜਿਹੜੇ ਅਟਾਰੀ ਨੇ ਔਰ SHO Lopoke Balkar Singh ji, ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ। ਔਰ ਨਾਲ ਦੀ ਨਾਲ ਮੈਂ ਆਪਣੇ ਸਮੁੱਚੇ ਮਸੀਹ ਸਮਾਜ ਨੂੰ ਪੰਜਾਬ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦੀ ਵੀ ਅਪੀਲ ਕਰਦਾ ਵਾਂ, ਕਿਉਂਕਿ ਜਿਹੜੇ ਮਸੀਹ ਲੋਕ ਨੇ ਉਹ ਸ਼ਾਂਤੀ ਨੂੰ ਪਹਿਲ ਦਿੰਦੇ ਨੇ। ਸੋ ਇਹ ਜਿਸ ਨੂੰ ਅਸੀਂ ਮੰਨਦੇ ਹਾਂ ਕਿ ਸਾਡਾ ਪ੍ਰਭੂ ਯਿਸੂ ਮਸੀਹ ਜ਼ਿੰਦਾ ਖੁਦਾ ਆ, ਸਾਨੂੰ ਕਾਨੂੰਨ ਦੇ ਉੱਤੇ ਭਰੋਸਾ ਆ ਔਰ ਅਸੀਂ ਜਾਣਦੇ ਹਾਂ ਕਿ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ ਵਾ। ਔਰ ਮੈਂ ਨਾਲ ਦੀ ਨਾਲ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਤਾਂ ਕਰ ਰਿਹਾ ਵਾਂ ਕਿ ਸਾਡਾ ਪ੍ਰਭੂ ਜਿੰਦਾ, ਉਹ ਆਪੇ ਦੋਸ਼ੀ ਨੂੰ ਜਿਹੜਾ ਉਹ ਸਜ਼ਾ ਦੇ ਦੇਗਾ। ਸਾਨੂੰ ਇਸ ਚੀਜ਼ ਦਾ ਇਤਬਾਰ ਆ, ਅਸੀਂ ਇਹ ਯਕੀਨ ਰੱਖਦੇ ਹਾਂ।
ਕਿੱਥੋਂ ਆਈ ਜੀ?
ਇਹ ਅਜੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿਉਂਕਿ ਮੈਂ ਵੀ ਹੁਣੇ ਹੀ ਆਇਆ ਵਾਂ ਚਰਚ ਦੇ।
ਚਰਚ ਵੀ ਬਿਲਕੁਲ ਲਾਗੇ ਆ ਨਾਲ।
ਹਾਂ, ਇਹ ਬੜੀ ਵੱਡੀ ਜਿਹੜੀ ਆ ਸ਼ਰਾਰਤ ਕੀਤੀ ਗਈ ਹੈ ਕਿਸੇ ਬੰਦੇ ਵੱਲੋਂ, ਕੋਈ ਬਾਹਰ ਦਾ ਬੰਦਾ ਆਇਆ ਜਾਂ ਕੋਈ ਪਿੰਡ ਦਾ ਬੰਦਾ ਆਇਆ, ਕਿੰਨੇ ਸ਼ਰਾਰਤ ਕੀਤੀ ਹੈ ਇਹ। ਹੁਣ ਜਿਹੜਾ ਤਫਤੀਸ਼ ਮੈਂ ਹੁਣ ਜਿਹੜੀ ਆ, ਕਿਉਂਕਿ ਪੁਲਿਸ ਆਣ ਕੇ ਬਹਿ ਗਈ ਸਾਰੀ ਦਿਹਾਤ ਦੀ ਲੋਪੋਕੇ ਉੱਥੇ ਥਾਣੇ ਦੇ ਵਿੱਚ ਮੈਂ ਜਾ ਰਿਹਾ ਵਾਂ ਆਪਣੇ ਸਾਥੀਆਂ ਦੇ ਨਾਲ, ਔਰ ਇਹ ਜਿਹੜਾ ਜਿੰਨੇ ਵੀ ਇਹ ਬੇਅਦਬੀ ਕੀਤੀ ਆ, ਅਸੀਂ ਉਹ ਦੋਸ਼ੀ ਨੂੰ ਕਦੀ ਨਹੀਂ ਬਖਸ਼ਾਂਗੇ। ਇਹ ਜਾਣ ਬੁੱਝ ਕੇ ਚਰਚ ਦੇ ਅੱਗੇ ਜਿਹੜੀ ਹੈ ਉਹ ਬਾਈਬਲ ਜਿਹੜੀ ਆ ਉਹ ਸਾੜੀ ਗਈ ਆ, ਦਾ ਬੇਅਦਬੀ ਕੀਤੀ ਗਈ ਆ। ਮੈਂ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਇੱਕ ਬੜੀ ਵੱਡਾ ਪੰਜਾਬ ਦੇ ਵਿੱਚ ਕਾਨੂੰਨ ਨੂੰ ਜਿਹੜਾ ਇਹ ਚੈਲੰਜ ਕੀਤਾ ਗਿਆ ਵਾ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਖਰਾਬ ਕਰਨ ਦੇ ਵਾਸਤੇ ਇਹ ਕੰਮ ਹੋਇਆ ਵਾ ਕਿ ਜਿਹੜੀ ਅੱਜ ਕੱਲ੍ਹ ਜੋ ਇੱਕ USA ਤੋਂ ਗੁਰਪ੍ਰੀਤ ਸਿੰਘ ਨਾਂ ਦਾ ਬੰਦਾ ਆਣ ਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰ ਰਿਹਾ ਵਾ, ਉਹ ਬੰਦੇ ਦੇ ਬਿਆਨਾਂ ਦੇ ਕਰਕੇ ਜਾਂ ਉਸ ਬੰਦੇ ਵੱਲੋਂ ਹੋ ਸਕਦਾ ਕਿ ਇਹ ਸ਼ਰਾਰਤ ਕਰਵਾਈ ਗਈ ਹੋਵੇ ਕਿ ਪੰਜਾਬ ਦਾ ਜਿਹੜਾ ਮਾਹੌਲ ਆ ਉਹਨੂੰ ਖਰਾਬ ਕਰ ਦਿੱਤਾ ਜਾਵੇ ਔਰ ਪੰਜਾਬ ਦੀ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਖਤਮ ਕਰਨ ਦੀ ਇਹ ਬੜੀ ਵੱਡੀ ਸਾਜ਼ਿਸ਼ ਹੋ ਸਕਦੀ।
ਘਟਨਾ ਦਾ ਪਤਾ ਲੱਗਦਿਆਂ ਹੀ SPD Harinder Singh Gill, DSP Gurinderpal Singh Nagra ਅਤੇ SHO Balkar Singh Lopoke ਘਟਨਾ ਸਥਾਨ ਤੇ ਪਹੁੰਚੇ। ਛਾਣਬੀਣ ਕਰਕੇ ਪਿੰਡ ਦੇ ਮਾਧੂਕੇ ਦੇ ਹੀ ਦੋ ਵਿਅਕਤੀਆਂ ਨੂੰ ਜਿਹੜਾ ਕਿ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਗੁਰਿੰਦਰਪਾਲ ਸਿੰਘ, amritsar ਰੂਰਲ। ਅੱਜ amritsar ਰੂਰਲ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਕਿ ਥਾਣਾ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਮਾਧੋਕੇ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪਵਿੱਤਰ ਬਾਈਬਲ ਦੀ ਬੇਅਦਬੀ ਕੀਤੀ ਗਈ ਹੈ, ਜੋ ਇਸ ਸੂਚਨਾ ਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪੁਲਿਸ ਪਹੁੰਚੀ। ਮੌਕੇ ਤੇ ਮਿਲੇ ਤੱਥਾਂ ਦੇ ਆਧਾਰ ਤੇ ਇਸ ਸੰਬੰਧੀ ਥਾਣਾ ਲੋਪੋਕੇ ਵਿਖੇ ਇੱਕ FIR ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ।
ਖੈਰ, ਮਸੀਹ ਭਾਈਚਾਰੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ ਹੈ, ਜਿਹਦੇ ਚੱਲਦੇ ਇਨਸਾਫ ਦੀ ਮੰਗ ਕੀਤੀ ਗਈ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।